ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਸਾਹਿਬਾਨਾਂ ਦਾ ਵਾਤਾਵਰਨ ਨੂੰ ਬਚਾਉਣ ਦਾ ਸੁਨੇਹਾ ਕਈ ਸੌ ਸਾਲ ਪਹਿਲਾਂ ਸਾਨੂੰ ਦੇ ਕੇ ਗਏ ਨੇ ਤੇ ਅੱਜ ਉਸ ਸੁਨੇਹੇ ਨੂੰ ਅਮਲੀ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੋਹਾਲੀ ਦਾ ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ ਅੰਬ ਸਾਹਿਬ, ਗੁਰੂ ਹਰਰਾਏ ਸਾਹਿਬ ਜੀ ਦੇ ਜੀਵਨ ਨਾਲ ਹੀ ਸੰਬੰਧਿਤ ਹੈ, ਉਹਨਾਂ ਦੇ ਇਤਿਹਾਸ ਨਾਲ ਸੰਬੰਧਿਤ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਵਾਤਾਵਰਨ ਨੂੰ ਬਚਾਉਣ ਦੇ ਹਮਾਇਤੀ ਲੋਕ ਨੇ ਜਿਹੜੇ ਉਹ ਇਕੱਠੇ ਹੋਏ ਨੇ। ਸੁਨੇਹੇ ਲਿਖੇ ਹੋਏ ਨੇ, ਮੈਂ ਘੱਟ ਦੂਰੀਆਂ ਲਈ ਸਾਈਕਲ ਤੇ ਜਾਵਾਂਗਾ, I will serve food and water to birds, ਪੰਛੀਆਂ ਨੂੰ ਅਸੀਂ ਚੋਗਾ ਪਾਉਣਾ ਹੈ ਔਰ ਨਾਲ ਹੀ ਨਾਲ ਫਸਟ ਏਡ ਕਿੱਟ ਰੱਖਣੀ ਹੈ। ਇਸ ਤਰ੍ਹਾਂ ਦੇ ਬਹੁਤ ਸੁਨੇਹੇ ਨੇ। ਇੱਕ ਰੁੱਖ ਮੈਂ ਜ਼ਿੰਦਗੀ ਦੇ ਵਿੱਚ ਜ਼ਰੂਰ ਲਗਾਵਾਂਗਾ ਤੇ ਪਾਲਾਂਗਾ। ਇਸ ਤਰ੍ਹਾਂ ਦੇ ਸੁਨੇਹਿਆਂ ਨੂੰ ਲੈ ਕੇ ਇਹ Cycle rally ਹੈ।
ਕਿ ਵੀ ਅਸੀਂ ਜਿਵੇਂ ਪੋਲਿਊਸ਼ਨ ਵਾਲੀਆਂ ਚੀਜ਼ਾਂ, ਪੈਟਰੋਲ ਵਾਲੀਆਂ ਚੀਜ਼ਾਂ ਨਾ ਚਲਾ ਕੇ ਸਾਈਕਲ 'ਤੇ ਨੇੜੇ ਦੀਆਂ ਜਗ੍ਹਾ 'ਤੇ ਜਾਈਏ, ਤਾਂ ਕਿ ਪੋਲਿਊਸ਼ਨ ਘੱਟ ਹੋਵੇ, ਇਨਵਾਇਰਮੈਂਟ ਸੇਫ ਰਹੇ।
ਅਸੀਂ ਮੈਸੇਜ ਦੇ ਰਹੇ ਹਾਂ ਕਿ ਅਸੀਂ ਜਿਹੜੀ ਫਸਟ ਏਡ ਕਿੱਟ ਆ, ਉਹ ਹਮੇਸ਼ਾ ਆਪਣੇ ਨਾਲ ਲੈ ਕੇ ਰੱਖਾਂਗੇ। ਹੋਰ ਵੀ ਇੱਥੇ ਮੈਸੇਜ ਦੇ ਰਹੇ ਹਾਂ ਵੀ ਆਪਾਂ ਬ ਜਾਨਵਰਾਂ, ਜਿਹੜੇ ਪੰਛੀ, ਉਹਨਾਂ ਦੇ ਵਾਸਤੇ ਪਾਣੀ ਤੇ ਉਹਨਾਂ ਵਾਸਤੇ ਜਿਹੜਾ ਖਾਣਾ ਹੈ ਉਹਨਾਂ ਦਾ, ਉਹ ਰੱਖਾਂਗੇ।
ਸ੍ਰੀ ਗੁਰੂ ਹਰ ਹਰ ਰਾਏ ਸਾਹਿਬ ਨੇ ਤਿੰਨ ਸੌ ਪੰਜਾਹ ਸਾਲ ਤੋਂ ਪਹਿਲੇ ਹੀ ਵਾਤਾਵਰਨ ਬਚਾਉਣ ਲਈ ਬਹੁਤ ਵੱਡਾ ਯੋਗਦਾਨ ਕੀਤੇ ਸਨ। ਹੁਣ ਸੰਯੁਕਤ ਰਾਸ਼ਟਰ ਵੱਲੋਂ ਵਾਤਾਵਰਨ ਬਚਾਉਣ ਦੀ ਯੋਗਦਾਨ ਹੋ ਰਿਹਾ ਹੈ, ਪਰ ਤਿੰਨ ਸੌ ਪੰਜ ਸਾਲ ਤੋਂ ਪਹਿਲੇ ਹੀ ਗੁਰੂ ਗੁਰੂ ਹਰ ਰਾਏ ਸਾਹਿਬ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਇਸੀ ਚੇਤਾਵਨੀ ਨੂੰ ਯਾਦ ਕਰਦੇ ਹੋਏ ਅਸੀਂ ਸ੍ਰੀ ਅੰਬ ਸਾਹਿਬ ਤੋਂ ਲੈ ਕੇ ਸੁਕ ਸੁਖਨਾ ਲੇਕ ਤੱਕ ਸਾਈਕਲ ਯਾਤਰਾ ਕੱਢਿਆ ਜਾ ਰਿਹਾ ਹੈ।
ਸਿੱਖ ਐਨਵਾਇਰਮੈਂਟ ਡੇ, ਅੱਜ ਸਿੱਖ ਐਨਵਾਇਰਮੈਂਟ ਡੇ ਹੈ, ਜੋ ਕਿ ਗੁਰੂ ਹਰਰਾਏ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਐਲਾਨ ਕੀਤਾ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਉਸ ਦਿਵਸ ਨੂੰ ਸਮਰਪਿਤ ਇਹ Cycle rally ਕੱਢੀ ਜਾ ਰਹੀ ਹੈ। ਇਹ Cycle rally ਜਾਣਕਾਰੀ ਮੁਤਾਬਿਕ ਗੁਰਦੁਆਰਾ ਅੰਬ ਸਾਹਿਬ ਤੋਂ ਸ਼ੁਰੂ ਹੋ ਕੇ ਸਤਾਰਾਂ ਸੈਕਟਰ ਦੇ ਬਾਜ਼ਾਰ ਉੱਥੇ ਪਹੁੰਚੇਗੀ, ਉਸ ਤੋਂ ਬਾਅਦ ਸੁਖਨਾ ਲੇਕ ਜਾ ਕੇ ਸਮਾਪਤ ਹੋ ਜਾਵੇਗੀ। ਸੋ ਸਭ ਨੂੰ ਸੱਦਾ ਹੈ, ਸਭ ਨੂੰ ਅਪੀਲ ਹੈ ਵਾਤਾਵਰਨ ਨੂੰ ਬਚਾਉਣ ਦੀ। ਵਾਤਾਵਰਨ ਨੂੰ ਬਚਾਵਾਂਗੇ ਤਾਂ ਜ਼ਿੰਦਗੀ ਬਚੇਗੀ। ਕੈਮਰਾਮੈਨ ਗੁਲਸ਼ਨ ਦੇ ਨਾਲ ਹਰਸ਼ਰਨ ਕੌਰ, A B P Sanjha, Mohali.